ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਜਿਹੜਾ Punjab sarkar ਨੇ ਖੇਤੀ ਨਵੀਂ ਨੀਤੀ ਵਾਲਾ ਖਰੜਾ ਤਿਆਰ ਕੀਤਾ ਹੈ, ਉਹਦੇ ਵਿੱਚ ਕਿਸ ਪ੍ਰਕਾਰ ਨਾਲ ਜ਼ਿਲ੍ਹੇ ਰੱਖੇ ਗਏ ਆ, ਜਿਵੇਂ ਝੋਨਾ ਕਿਹੜਿਆਂ ਜ਼ਿਲ੍ਹਿਆਂ 'ਚ ਲੱਗੂਗਾ, ਬਾਸਮਤੀ ਕਿਹੜਿਆਂ ਜ਼ਿਲ੍ਹਿਆਂ 'ਚ ਲੱਗੂਗੀ, ਆਲੂ ਕਿਹੜਿਆਂ ਜ਼ਿਲ੍ਹਿਆਂ 'ਚ ਲੱਗੂ, ਜਾਂ ਫਿਰ ਪਿਆਜ਼, ਇਹ ਜਿਹੜੀਆਂ ਹੋਰ ਫਸਲਾਂ ਜਿਹੜੀਆਂ ਉਹ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਲੱਗਣਗੀਆਂ, ਅਤੇ ਨਾਲ ਹੀ ਇਹਦੇ ਜਿਹੜੀ ਪੈਨਸ਼ਨ ਸਕੀਮ ਆ, ਕਿਹੜੇ ਕਿਹੜੇ ਕਿਸਾਨਾਂ ਨੂੰ ਜਿਹੜੀ ਪੈਨਸ਼ਨ ਸਕੀਮ ਦਿੱਤੀ ਜਾਊਗੀ। ਇਸ ਖਰੜੇ ਦੇ ਵਿੱਚ ਜਿਹੜੀ ਗੱਲ ਆਖੀ ਗਈ ਆ, ਉਹਦੇ ਵਿੱਚ ਆਪਾਂ ਮੇਨ ਮੇਨ ਪੁਆਇੰਟ ਅੱਜ ਸ਼ੇਅਰ ਕਰਨੇ ਤੁਹਾਡੇ ਨਾਲ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ ਤਾਂ ਕਿ ਖੇਤੀਬਾੜੀ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪੁੱਜਦੀਆਂ ਰਹਿਣ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਖਰੜੇ ਬਾਰੇ, ਜਿਹੜਾ Punjab sarkar ਨੇ ਯਾਨੀ ਕਿ ਜਥੇਬੰਦੀਆਂ ਨੂੰ ਸੌਂਪ ਦਿੱਤਾ। ਤਾਂ ਵੈਸੇ ਤਾਂ ਇਹਦੀ ਤਰੀਕ ਤੀਹ ਸਤੰਬਰ ਸੀ, ਤੀਹ ਸਤੰਬਰ ਤੋਂ ਪਹਿਲਾਂ ਜਿਹੜਾ ਜਥੇਬੰਦੀਆਂ ਨੂੰ ਜਿਹੜਾ ਇਹ ਖਰੜਾ ਦਿੱਤਾ ਗਿਆ ਅਤੇ ਜਥੇਬੰਦੀਆਂ ਤੋਂ ਜਾਂ ਹੋਰਨਾਂ ਤੋਂ ਜਿਹੜੇ ਸੁਝਾਅ ਮੰਗੇ ਗਏ, ਇਹਦੇ ਵਿੱਚ ਕਿਹੜੇ ਕਿਹੜੀਆਂ ਆਪਾਂ ਤਬਦੀਲੀਆਂ ਕਰ ਸਕਦੇ ਹਾਂ, ਇਹ ਖਰੜਾ ਤੁਹਾਨੂੰ ਕਿੱਦਾਂ ਲੱਗਦਾ, ਉਹਦੇ ਬਾਰੇ ਜਾਣਕਾਰੀ ਜਥੇਬੰਦੀਆਂ ਦੇਣਗੀਆਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਜਿਵੇਂ ਕਿਹੜੇ ਕਿਹੜੇ ਜ਼ਿਲ੍ਹੇ, ਜਿਵੇਂ ਆਲੂ ਤੋਂ ਸ਼ੁਰੂ ਕਰਦੇ ਹਾਂ। ਆਲੂ ਉਤ ਬੀਜ ਉਤਪਾਦਨ ਅਤੇ ਆਲੂ ਦੀ ਖੇਤੀ ਵਾਸਤੇ ਜਿਹੜਾ ਦੁਆਬਾ ਖੇਤਰ, ਯਾਨੀ ਕਿ ਜਿਹੜੇ ਦੁਆਬੇ ਖੇਤਰ ਦੇ ਵਿੱਚ ਜ਼ਿਲ੍ਹੇ ਆਉਣਗੇ ਜ਼ਿਲ੍ਹੇ, ਉਹਨਾਂ ਨੂੰ ਆਲੂਆਂ ਵਾਸਤੇ, ਆਲੂ ਦੀ ਖੇਤੀ ਵਾਸਤੇ ਜਿਹੜਾ ਚੁਣਿਆ ਗਿਆ। ਅਤੇ ਝੋਨੇ ਵਾਸਤੇ ਜੇਕਰ ਆਪਾਂ ਗੱਲ ਕਰੀਏ ਕਿਸਾਨ ਵੀਰੋ, ਤਾਂ ਲੁਧਿਆਣਾ, ਮੋਗਾ, ਸੰਗਰੂਰ ਅਤੇ ਬਰਨਾਲਾ, ਇਹ ਜਿਹੜੇ ਜ਼ਿਲ੍ਹੇ ਆ, ਇਹ ਲਗਭਗ ਝੋਨੇ ਦੇ ਫਸਲ ਲਾਉਣ ਵਾਸਤੇ ਜਿਹੜੀ ਇਹਨਾਂ ਦੀ ਚੋਣ ਹੋਈ ਆ। ਅਤੇ ਤੀਜੇ ਨੰਬਰ 'ਤੇ ਜਿਹੜੀਆਂ ਬਾਸਮਤੀ ਦੀਆਂ ਕਿਸਮਾਂ ਵਾਸਤੇ ਕਿਹੜੇ ਜ਼ਿਲ੍ਹੇ ਸਿਲੈਕਟ ਕੀਤੇ ਗਏ ਆ, ਉਹਦੇ ਵਿੱਚੋਂ ਆ ਜਾਂਦੇ ਆ ਜਿਵੇਂ ਅੰਮ੍ਰਿਤਸਰ, ਗੁਰਦਾਸਪੁਰ ਅਤੇ ਤਰਨਤਾਰਨ। ਇਹ ਤਿੰਨ ਜ਼ਿਲ੍ਹੇ ਯਾਨੀ ਕਿ ਬਾਸਮਤੀ ਦੀਆਂ ਕਿਸਮਾਂ ਵਾਸਤੇ ਚੁਣੇ ਗਏ ਵਿੱਚ ਇਹਦੇ ਗੱਲ ਆਖੀ ਗਈ ਖਰੜੇ 'ਚ। ਅਤੇ ਪਿਆਜ਼ ਦੀ ਖੇਤੀ ਵਾਸਤੇ ਬਠਿੰਡਾ ਅਤੇ ਮਾਨਸਾ ਜ਼ਿਲ੍ਹਾ, ਇਹ ਜਿਹੜੇ ਜ਼ਿਲ੍ਹੇ ਵੱਖ-ਵੱਖ ਫਸਲਾਂ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਸਿਲੈਕਟ ਕੀਤਾ ਗਿਆ, ਜਿਹੜਾ ਖਰੜੇ ਦੇ ਵਿੱਚ ਗੱਲ ਕਹੀ ਗਈ ਆ। ਅਜੇ ਕਿਸਾਨ ਵੀਰੋ ਫਾਈਨਲ ਰਿਪੋਰਟ ਨਹੀਂ, ਅਜੇ ਕਿਸਾਨ ਜਥੇਬੰਦੀਆਂ ਜਾਂ ਫਿਰ ਹੋਰ ਕਿਸਾਨ ਜਿਹੜੇ ਸੂਝਵਾਨ ਕਿਸਾਨ ਵੀਰ, ਉਹਨਾਂ ਤੋਂ ਜਿਹੜੇ ਸੁਝਾਅ ਲੈ ਕੇ ਤਾਂ ਇਹ ਖਰੜੇ ਨੂੰ ਪੂਰਾ ਅਗਲਾ ਜਿਹੜਾ ਇਹਦਾ ਆਪਾਂ ਕਹਿ ਸਕਦੇ ਹਾਂ ਲਾਸਟ ਇਹਦਾ ਦੱਸਿਆ ਜਾਊਗਾ ਕਿ ਇਹਦਾ ਕੀ ਲਾਗੂ ਹੁੰਦਾ ਜਾਂ ਨਹੀਂ ਹੁੰਦਾ, ਇਹਦੇ ਬਾਰੇ ਬਾਅਦ 'ਚ ਜਾਣਕਾਰੀ ਮਿਲੂਗੀ। ਬਾਕੀ ਇਹਦੇ ਨਾਲ ਜਿਹੜੀ ਪੈਨਸ਼ਨ ਸਕੀਮ ਸ਼ੁਰੂ ਕੀਤੀ ਗਈ, ਜਿਵੇਂ ਜਿਹੜੇ ਕਿਸਾਨ ਵੀਰ ਪੰਜ ਏਕੜ ਤੋਂ ਘੱਟ ਜ਼ਮੀਨ 'ਤੇ ਵਾਹੀ ਕਰਦੇ ਮਜ਼ਦੂਰ ਜਾਂ ਕਿਸਾਨ, ਉਹਨਾਂ ਨੂੰ ਜਿਹੜੀ ਇਹਦੇ ਪੈਨਸ਼ਨ ਦੇਣ ਦੀ ਵੀ ਗੱਲ ਆਖੀ ਗਈ ਕਿ ਉਹਨਾਂ ਦੀ ਪੈਨਸ਼ਨ ਲੱਗੂਗੀ। ਤਾਂ ਉਹਦੇ ਨਾਲ ਨਾਲ ਹੀ ਜਿਵੇਂ ਤੇਈ ਫਸਲਾਂ 'ਤੇ ਐਮ ਐਸ ਪੀ ਦੀ ਗਰੰਟੀ ਦਾ ਵੀ ਇਹਨਾਂ ਵਿੱਚ ਇਹਨਾਂ ਗੱਲ ਖਰੜੇ ਦੇ ਆਖੀ ਆ ਕਿ ਤੇਈਆਂ ਫਸਲਾਂ ਦੇ ਉੱਪਰ ਐਮ ਐਸ ਪੀ ਦੀ ਗਰੰਟੀ ਦਿੱਤੀ ਜਾਊਗੀ।
ਤੇ ਬਾਕੀ ਹੁਣ ਦੇਖੋ ਕਿਸਾਨ ਵੀਰੋ, ਇਹ ਜਿਹੜਾ ਖਰੜਾ ਕਿਵੇਂ ਕਿਸਾਨ ਜਥੇਬੰਦੀਆਂ ਇਹਦਾ ਅੱਗੇ ਇਹਨੂੰ ਅਮਲੀ ਰੂਪ ਮਿਲਦਾ ਜਾਂ ਫਿਰ ਨਹੀਂ ਮਿਲਦਾ, ਲਾ ਲਾਗੂ ਹੁੰਦਾ ਜਾਂ ਨਹੀਂ ਲਾਗੂ ਹੁੰਦਾ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕੀ ਲੱਗਦਾ, ਇਹ ਜਿਹੜੀ ਚੀਜ਼ ਲਾਗੂ ਹੋਣੀ ਚਾਹੀਦੀ, ਇਹਦੇ ਵਿੱਚ ਫਾਇਦਾ ਹੈ ਕਿਸਾਨ ਵੀਰਾਂ ਦਾ ਜਾਂ ਫਿਰ ਨਹੀਂ। ਇਹ ਖਰੜਾ ਅਸਲ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਨੀਵਾਂ ਜਾਂਦਾ ਉਹਦੇ ਕਰਕੇ ਤਿਆਰ ਕੀਤਾ ਗਿਆ ਕਿ ਵੱਖ-ਵੱਖ ਜ਼ਿਲ੍ਹਿਆਂ ਨੂੰ ਇਸ ਪ੍ਰਕਾਰ ਵੰਡਿਆ ਗਿਆ। ਤਾਂ ਤੁਸੀਂ ਇੱਥੇ ਤੁਹਾਡੇ ਕੀ ਵਿਚਾਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਬਹੁਤ ਬਹੁਤ ਧੰਨਵਾਦ।